ਆਹ ਵੀਡੀਓ ਐਂਡ ਤੱਕ ਦੇਖਿਓ। ਦੀਵਾਲੀ ਵਾਲੇ ਦਿਨ ਬੁਲਟ ਨੇ ਸਾਰੇ ਖਿਡਾਰੀ ਇਕੱਠੇ ਕਰੇ ਤੀ, ਬੁਲ ਬੰਬ ਨੂੰ ਲਾ ਕੇ ਅੱਗ ਉਹਨਾਂ ਦੇ ਵਿਚਾਲੇ ਸਿੱਟਤਾ। ਦੇਖੋ ਕਿਉਂ ਭੱਜ ਲਏ ਸਾਰੇ। ਬੁਲਟ ਵੀ ਬਹੁਤ ਫਨੀ ਬੰਦਾ ਯਾਰ, ਘੈਂਟ ਹੈ ਬੰਦਾ, ਗੱਲਬਾਤ ਐਂਡ ਕਰਾਉਂਦਾ ਗਾ। ਆਹ ਦੇਖੋ, ਸਾਰੇ ਭੱਜ ਗਏ ਛੱਡ ਛੱਡ। ਆਹ ਦੇਖੋ, ਬਾਕੀ ਯਾਰ ਘੈਂਟ ਬੰਦਾ, ਫਨੀ ਬੰਦਾ ਹੈਗਾ, ਹਸਮੁਖ ਬੰਦਾ ਹੈਗਾ। ਬੁਲਟ ਦੀ ਤੁਹਾਨੂੰ ਖੇਡ ਕਿਵੇਂ ਲੱਗਦੀ ਆ, ਬੁਲਟ ਦੀਆਂ ਰੇਡਾਂ ਕਿਵੇਂ ਲੱਗਦੀਆਂ ਨੇ, ਬੁਲਟ ਦੇ ਐਕਸ਼ਨ ਕਿਵੇਂ ਲੱਗਦੇ ਨੇ, ਕਮੈਂਟਾਂ 'ਚ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦੱਸੋ, ਆ ਦੇਖੋ ਕਿਉਂ ਬਹੁਤ ਘੈਂਟ ਬੰਦਾ ਯਾਰ, ਨਾਈਸ ਬੰਦਾ ਇਹ, ਸਿਰਾ ਗੱਲਬਾਤ ਹੈ। ਦੀਵਾਲੀ ਵਾਲੇ ਦਿਨ ਬੰਬ ਚਲਾਤਾ, ਖਿਡਾਰੀ ਖੜੇ ਤੇ ਸਾਰੇ ਇਕੱਠੇ ਹੋਏ, ਸਾਰਿਆਂ ਦੇ ਵਿੱਚ ਚਲਾਤਾ। ਦੇਖੋ ਹੁਣ ਵੀਡੀਓ ਬਣਾਈ ਤੀ ਆ, ਦੇਖਿਓ ਸਿਰਾ ਕਰ ਗਿਆ ਯਾਰ।